ਇਹ ਸਭ ਬਹੁਤ ਵਾਰੀ ਇਦਾਂ ਹੁੰਦਾ ਕਿ ਵੱਡੇ ਮੁੱਦੇ ਜਿਹੜੇ ਉਹ ਨਿੱਕੇ ਮੁੱਦਿਆਂ ਨੂੰ ਖਾ ਜਾਂਦੇ ਆ। ਕੁਝ ਸਮਾਂ ਸਮਾਂ ਸੀ ਕੋਈ ਜਦੋਂ ਅਸੀਂ ਹਾਊਸਿੰਗ ਦੀ ਗੱਲ ਕਰਦੇ ਸੀ, ਅਫੋਰਡੇਬਿਲਿਟੀ ਦੀ ਰੋਜ਼ ਗੱਲ ਕਰਦੇ ਸੀ, ਰੇਟ ਆਫ ਇੰਟਰਸਟ ਦੀ ਗੱਲ ਕਰਦੇ ਸੀ, ਇਮੀਗ੍ਰੇਸ਼ਨ ਦੀ ਗੱਲ ਕਰਦੇ ਸੀ, ਤੇ ਅਸੀਂ ਹੁਣ ਟਰੰਪ ਟਰੰਪ ਹੀ ਕਰਦੇ ਹਾਂ ਕਿਉਂਕਿ ਟਰੰਪ ਦਾ ਮੁੱਦਾ ਬਹੁਤ ਵੱਡਾ। ਉਸ ਤੋਂ ਇਲਾਵਾ ਹੁਣ ਅਪ੍ਰੈਲ ਦੇ ਵਿੱਚ ਇਲੈਕਸ਼ਨ ਆ ਗਈ ਕੈਨੇਡਾ ਦੀ, ਸੋ ਉਹ ਵੀ ਰੋਜ਼ ਸਰਵੇਖਣ ਆਉਂਦੇ ਨੇ, ਰੋਜ਼ ਅਸੀਂ ਦਰਸ਼ਕਾਂ ਦੇ ਨਾਲ ਸਾਂਝੇ ਵੀ ਕਰਦੇ ਹਾਂ। ਮੋਸਟਲੀ ਸਰਵੇਜ਼ ਇੱਕ ਹੀ ਤਰ੍ਹਾਂ ਦੇ ਆ ਰਹੇ ਨੇ ਕਿ ਲਿਬਰਲ ਜਿਹੜੀ ਆ ਉਹ ਲੀਡ ਕਰ ਰਹੀ ਆ, ਪਰ ਇੱਕ ਸਰਵੇਖਣ ਬਹੁਤ ਵੱਖਰਾ ਆ ਗਿਆ, ਉਹ ਕਿਹੜਾ ਹੈ ਜੀ?
ਤੁਸੀਂ ਦੇਖੋ, ਅਸੀਂ ਕਿੰਨੇ ਹਫ਼ਤਿਆਂ ਤੋਂ ਸਰਵੇਖਣਾਂ ਤੇ ਗੱਲ ਕਰ ਰਹੇ ਹਾਂ, ਲਗਾਤਾਰ ਕਰ ਰਹੇ ਹਾਂ, ਹਫ਼ਤਿਆਂ ਤੋਂ ਕੀ ਬਲਕਿ ਕਈ ਮਹੀਨਿਆਂ ਤੋਂ,
ਪਿਛਲੇ ਸਾਲ ਤੋਂ ਲੱਗੇ ਅਸੀਂ ਤਾਂ।
ਪਿਛਲੇ ਸਾਲ ਤੋਂ ਕਰ ਰਹੇ ਹਾਂ। ਤੇ ਕੰਜ਼ਰਵੇਟਿਵ ਵਾਲੇ ਕਹਿੰਦੇ ਛੇਤੀ ਇਲੈਕਸ਼ਨ ਕਰਾਓ, ਛੇਤੀ ਇਲੈਕਸ਼ਨ ਕਰਾਓ, ਤੇ ਮੈਨੂੰ ਲੱਗਦਾ ਉਹ ਸੱਚੇ ਸੀ, ਕਿਉਂਕਿ ਜਿਉਂ ਆਹ ਸਾਲ ਚੜ੍ਹਿਆ ਉਹ ਸਾਰਾ ਬਾਜ਼ੀ ਜਿਹੜੀ ਆ ਪਲਟ ਗਈ ਤੇ ਦੌੜ ਲੱਗੀ ਪਈ ਹੈ ਕੰਜ਼ਰਵੇਟਿਵ ਦੀ।
ਕੋਈ ਸਮਾਂ ਸੀ ਸਾਨੂੰ ਲੱਗਦਾ ਸੀ ਕਿ ਅਕਤੂਬਰ ਤੱਕ ਟਰੂਡੋ ਹੋਰੀ ਲੈ ਕੇ ਨਹੀਂ ਜਾ ਸਕਣਗੇ ਆਪਣੇ ਕਾਰਜਕਾਲ ਨੂੰ, ਸ਼ਾਇਦ ਇੰਨਾ ਕੁਝ ਗਲਤ ਹੋ ਜੇ ਕਿ ਪਹਿਲਾਂ ਇਹਨਾਂ ਨੂੰ ਛੱਡਣਾ ਪੈ ਜੇ, ਪਰ ਬਾਜੀ ਪਲਟ ਗਈ, ਉਹਨਾਂ ਨੇ ਪੋਜ਼ਿਟਿਵਿਟੀ 'ਚ ਉਸ ਪਾਰਟੀ ਨੂੰ ਇਲੈਕਸ਼ਨ ਅਨਾਉਂਸ ਕਰਨੀ ਪਈ।
ਮੇਰਾ ਖਿਆਲ ਇਸ ਕੈਲਕੂਲੇਸ਼ਨ ਦੇ ਵਿੱਚ ਡੋਨਲਡ ਟਰੰਪ ਆ ਹੀ ਨਹੀਂ ਰਹੇ ਸੀ ਕਿਤੇ, ਤੇ ਹੁਣ ਹੈ ਹੀ ਉਹ ਨੇ।
ਹਾਂਜੀ।
ਖੈਰ, ਜਿਹੜੇ ਸਰਵੇਖਣ ਆਏ ਨੇ ਸਵਲੀਨ, ਇਹ ਅਸੀਂ ਕਈ ਵਾਰੀ ਦਰਸ਼ਕਾਂ ਨੂੰ ਨਾ ਲੱਗੇ ਕਿ ਇੱਕੋ ਦਾ ਇੱਕ ਤੇ ਅਸੀਂ ਉਹ ਦੱਸਣਾ ਕਿ ਅਸੀਂ ਆਪਣੇ ਤੌਰ ਤੇ ਆਜ਼ਾਦ ਸਰਵੇਖਣ ਤੇ ਕਰ ਨਹੀਂ ਰਹੇ।
ਜੀ ਜੀ।
ਜੋ ਕੰਪਨੀਆਂ ਪੋਲਸਟਰ ਜਿਹੜੇ ਵੱਡੇ ਕਰਦੇ ਨੇ ਅਸੀਂ ਉਹੀ ਦੱਸ ਸਕਦੇ ਹਾਂ, ਪਰ ਹੁਣ ਕੁਝ ਇੱਕ ਇੱਕ ਸਰਵੇਖਣ ਇਸ ਤਰ੍ਹਾਂ ਦਾ ਹੈ ਜਿਸ ਵਿੱਚ ਕੰਜ਼ਰਵੇਟਿਵ ਨੂੰ ਥੋੜਾ ਜਿਹਾ ਵਧੀਆ ਜਿਹੜੇ ਨੰਬਰਸ ਨੇ ਉਹ ਦਿੱਤੇ ਗਏ ਨੇ, ਉਹਦੀ ਗੱਲ ਕਰਦੇ ਹਾਂ ਔਰ 2025 ਦੀ ਇਲੈਕਸ਼ਨ ਕੈਂਪੇਨ ਸ਼ੁਰੂ ਹੋਈ ਨੂੰ ਜਿੰਨੇ ਦਿਨ ਹੋ ਗਏ ਨੇ, ਉਸ ਵਿੱਚ ਪਹਿਲੀ ਵਾਰੀ ਇੱਕ ਸਰਵੇਖਣ ਇਨੋਵੇਟਿਵ ਰਿਸਰਚ ਦੁਆਰਾ ਆਇਆ ਜੀ, ਜਿਹਦੇ ਵਿੱਚ ਕੰਜ਼ਰਵੇਟਿਵ ਨੂੰ 38 ਤੇ ਲਿਬਰਲ ਨੂੰ 37% ਵੋਟਾਂ ਮਿਲਦੀਆਂ ਦਿਖਾਈਆਂ ਨੇ ਤੇ ਐਨਡੀਪੀ ਬਹੁਤ ਪਿੱਛੇ ਤੀਸਰੇ ਨੰਬਰ ਤੇ ਆ।
ਜੀ।
ਪਰ ਫਿਰ ਵੀ ਇਸ ਪੋਲਸਟਰ ਦਾ ਇਹ ਕਹਿਣਾ ਹੈ ਕਿ ਜੇ 38% ਕੰਜ਼ਰਵੇਟਿਵ ਨੂੰ ਮਿਲਦੀਆਂ ਨੇ ਤੇ 37 ਲਿਬਰਲ ਨੂੰ ਮਿਲਦੀਆਂ ਨੇ, ਫਿਰ ਵੀ ਸਰਕਾਰ ਮਾਈਨੋਰਿਟੀ ਸਰਕਾਰ, ਘੱਟ ਗਿਣਤੀ ਸਰਕਾਰ ਜਿਹੜੀ ਹੈ ਲਿਬਰਲ ਦੀ ਬਣੇਗੀ। ਤੇ 2 ਦਰਜਨ ਤੋਂ ਵੱਧ ਜਿਹੜੇ ਸਰਵੇਖਣ ਪਿਛਲੇ ਮਹੀਨੇ ਤੋਂ ਲੈ ਕੇ ਹੁਣ ਤੱਕ ਆਏ ਨੇ, ਉਹ ਉਹਨਾਂ ਵਿੱਚ ਵੱਡੀਆਂ ਵੱਡੀਆਂ ਕੰਪਨੀਆਂ ਲੈਗਰ, ਨੈਨੋਸ, ਮੇਨ ਸਟਰੀਟ ਰਿਸਰਚ, ਪੋਲਾਰਾ, ਐਂਗੋਸ ਰੀਡ, ਲਾਈਜਰ ਸਟ੍ਰੈਟਜੀ, ਇਕੋਸ, ਇਹ ਸਾਰਿਆਂ ਨੇ ਲਿਬਰਲ ਨੂੰ ਕਿਸੇ ਨੇ 2 ਅੰਕ, ਕਿਸੇ ਨੇ 4, ਕਿਸੇ ਨੇ 6, ਕਿਸੇ ਨੇ 8, 9 ਅੰਕਾਂ ਤੱਕ ਦੀ ਲੀਡ ਜਿਹੜੀ ਹੈ ਦਿੱਤੀ ਹੈ। ਪਰ ਇਨੋਵੇਟਿਵ ਰਿਸਰਚ ਦਾ ਇਹ ਸਰਵੇਖਣ ਜਿਹੜਾ ਵੱਖਰਾ। ਪਰ ਇੱਕ ਹੋਰ ਸਰਵੇਖਣ ਆਇਆ ਸੀ ਅਬਾਕਸ ਦਾ, ਉਹਨਾਂ ਨੇ ਬਰਾਬਰ ਦਿਖਾਇਆ ਸੀ ਦੋਵਾਂ ਪਾਰਟੀਆਂ ਨੂੰ ਕਿ 39-39% ਨਾਲ ਦੋਵਾਂ ਨੂੰ ਬਰਾਬਰ ਹਮਾਇਤ ਆ। ਹਾਲਾਂਕਿ ਉੱਥੇ ਵੀ ਇਹ ਟਰਾਂਸਲੇਸ਼ਨ ਜਿਹੜੀ ਇਹਦੀ ਇਹੋ ਹੀ ਹੁੰਦੀ ਸੀ ਕਿ ਲਿਬਰਲ ਵਾਲੇ ਮਾਈਨੋਰਿਟੀ ਸਰਕਾਰ ਬਣਾਉਣਗੇ, ਕਿਉਂਕਿ ਓਵਰਆਲ ਪੱਧਰ ਤੇ ਜਿਹੜੀਆਂ ਕੰਜ਼ਰਵੇਟਿਵ ਦਾ ਵੋਟ ਸ਼ੇਅਰ ਜਿਹੜਾ 39% ਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਬਹੁਤੀ ਪਰਸੈਂਟੇਜ ਜਿਹੜੀ ਆ ਉਹ ਪ੍ਰੇਰੀ ਸੂਬਿਆਂ ਚੋਂ ਹਾਸਲ ਹੋਵੇਗੀ, ਅਲਬਰਟਾ, ਸਸਕੈਚੁਅਨ ਵਗੈਰਾ ਚੋਂ।
ਤੇ ਜੇ ਇਹਨਾਂ ਚੋਂ ਹੁੰਦੇ ਨੇ ਤੇ ਫਿਰ ਬਾਕੀਆਂ ਤੇ ਜੇ ਇੱਥੇ ਉਹ 50-60% ਲੈ ਜਾਂਦੇ ਨੇ, ਤੇ ਇਹਦਾ ਮਤਲਬ ਕਿ ਬਾਕੀ ਥਾਂ ਤੇ ਉਹਨਾਂ ਦੇ ਨੰਬਰਸ ਲੋ ਰਹਿਣਗੇ ਤੇ ਜਿੱਥੇ ਫਸਵਾਂ ਮੁਕਾਬਲਾ ਹੋਵੇਗਾ, ਉੱਥੇ ਕੰਜ਼ਰਵੇਟਿਵ ਜਿਹੜੇ ਨੇ ਘੱਟ ਜਿੱਥੇ ਗਿਣਤੀ ਨਾਲ ਜਿੱਥੇ ਫੈਸਲਾ ਹੋਣਾ, ਉੱਥੇ ਕੰਜ਼ਰਵੇਟਿਵ ਵਾਲੇ ਪਿੱਛੇ ਰਹਿ ਜਾਣਗੇ। ਉਹਨਾਂ ਦੇ ਮਾਮਲੇ ਦੇ ਵਿੱਚ ਪ੍ਰੇਰੀ ਸੂਬਿਆਂ ਕੋਲ ਵੈਸੇ ਵੀ ਓਨੀਆਂ ਸੀਟਾਂ ਨਹੀਂ ਹੈ ਜਿੰਨੀਆਂ ਓਨਟੇਰੀਓ, ਕਿਊਬਿਕ ਤੇ ਬ੍ਰਿਟਿਸ਼ ਕੋਲੰਬੀਆ ਵਗੈਰਾ ਦੇ ਕੋਲ ਹਨ। ਸੋ ਕੰਜ਼ਰਵੇਟਿਵ ਵਾਲਿਆਂ ਦਾ ਵੋਟ ਸ਼ੇਅਰ ਜਿਹੜਾ ਹੈ ਉਹ ਵੇਸਟ ਹੋ ਜਾਂਦਾ ਹੈ, ਜਿਹੜਾ ਪ੍ਰੇਰੀ ਦੇ ਵਿੱਚ ਹੁੰਦਾ ਹੈ ਕਿ ਉਹ ਜਿਹੜਾ ਜ਼ਿਆਦਾ ਜੇ ਉਹਨਾਂ ਨੇ ਜਿੱਤਣਾ ਹੀ ਹੈ, ਜਿਹੜਾ ਜਿੱਤਣ ਵਾਲਾ ਉਹ ਇੱਕ ਵੋਟ ਨਾਲ ਵੀ ਜੇਤੂ ਹੁੰਦਾ, 10 ਨਾਲ ਵੀ ਜੇਤੂ ਹੁੰਦਾ ਤੇ 20,000 ਵਾਲਾ ਵੀ ਜੇਤੂ ਤੇ ਉਹੋ ਜਿਹਾ ਹੁੰਦਾ। ਸੋ ਇਹ ਜਿਹੜਾ ਨਵਾਂ ਰਿਸਰਚ ਹੈ ਇਨੋਵੇਟਿਵ ਵਾਲਿਆਂ ਦਾ, ਉਹਦੇ ਮੁਤਾਬਕ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੇ ਕੰਜ਼ਰਵੇਟਿਵ ਨੇ ਉਹ ਲੀਡ ਕਰਦੇ ਨੇ ਤੇ ਓਨਟੇਰੀਓ ਵਿੱਚ 41% ਨਾਲ ਬਰਾਬਰ ਨੇ ਜੀ। ਸੋ ਇੱਥੇ ਜਿਹੜਾ ਕੰਜ਼ਰਵੇਟਿਵ ਨੂੰ ਥੋੜਾ ਜਿਹਾ ਹੌਸਲਾ ਮਿਲੇਗਾ ਕਿ ਇਹ ਸਰਵੇਖਣ ਸ਼ਾਇਦ ਕੁਝ ਵੱਖਰਾ ਕਹਿ ਰਿਹਾ ਹੋਵੇ, ਪਰ ਜਿਵੇਂ ਇਹ ਕਹਿੰਦੇ ਨੇ ਕਿ ਇਸ ਨਾਲ ਵੀ ਲਿਬਰਲ ਦੀ ਮਾਈਨੋਰਿਟੀ ਗਵਰਨਮੈਂਟ ਜਿਹੜੀ ਆ ਸਕਦੀ ਹੈ, ਇਸ ਨਾਲ ਫੇਰ ਗੱਲ ਜਿਹੜੀ ਆ ਉਹਨਾਂ ਦੀ ਪਿੱਛੇ ਰਹਿ ਜਾਂਦੀ ਹੈ, ਸਬਰੀਨ।
ਜੀ।